ਜਿਹੜੇ ਕਹਿੰਦੇ ਆ ਕਿ ਕੈਨੇਡਾ ਦੇ ਵਿੱਚ ਕੁੜੀਆਂ ਦਾ ਬਹੁਤ ਬੁਰਾ ਹਾਲ ਆ, ਤੁਸੀਂ ਇਸ ਵੀਡੀਓ ਨੂੰ ਵੇਖ ਕੇ ਹੈਰਾਨ ਹੋ ਜਾਓਗੇ, ਕਿਉਂਕਿ 21 ਸਾਲਾ ਕੁੜੀ ਨੇ ਇੱਕ ਵੱਡੇ ਰਾਜ ਖੋਲ੍ਹੇ ਆ ਕਿ ਇੱਥੇ ਕੰਮ ਲੱਭਣਾ ਔਖਾ ਹੈਗਾ ਜਾਂ ਨਹੀਂ। ਮੁੰਡਿਆਂ ਨਾਲੋਂ ਵੱਧ ਕੁੜੀਆਂ ਨੇ ਆਪਣੇ ਪੰਜਾਬ ਦੇ ਵਿੱਚ ਰਹਿੰਦੇ ਘਰਾਂ ਦੀ ਗਰੀਬੀ ਨੂੰ ਦੂਰ ਕੀਤਾ, ਚਾਹੇ ਉਹ ਇਕੱਲੀਆਂ ਗਈਆਂ ਸੀ, ਪਰ ਲੋਕਾਂ ਦੀ ਸੋਚ ਆਪਾਂ ਬਦਲ ਨਹੀਂ ਸਕਦੇ। ਬਹੁਤ ਜ਼ਿਆਦਾ ਮਾੜੀ ਵੀ ਆ, ਬਹੁਤ ਜ਼ਿਆਦਾ ਚੰਗੀ ਵੀ ਆ। ਬਹੁਤ ਸਾਰੀਆਂ ਕੁੜੀਆਂ ਕੈਨੇਡਾ ਦੇ ਵਿੱਚ ਜਾ ਕੇ ਗਲਤ ਵੀ ਹੋਈਆਂ, ਪਰ ਬਹੁਤ ਸਾਰੀਆਂ ਕੁੜੀਆਂ ਨੇ ਉੱਥੇ ਰਹਿ ਕੇ ਕੰਮ ਵੀ ਕੀਤਾ। ਮੈਂ ਤੁਹਾਡੇ ਨਾਲ ਫੁੱਲ ਉਸ ਭੈਣ ਦੀ ਵੀਡੀਓ ਸ਼ੇਅਰ ਕਰੂੰਗਾ ਇਸੇ ਵੀਡੀਓ ਦੇ ਵਿੱਚ। ਤੁਸੀਂ ਬਿਲਕੁਲ ਲਾਸਟ ਤੇ ਦੇਖੋਗੇ ਕਿ ਉਸ ਭੈਣ ਨੇ ਵੱਡੇ ਰਾਜ ਖੋਲ੍ਹੇ ਆ। ਇੱਕ ਸਾਡੇ ਵੱਲੋਂ ਛੋਟੀ ਜਿਹੀ ਰਿਕੁਐਸਟ ਹੈ ਜੀ, ਪਹਿਲੀ ਵਾਰ ਚੈਨਲ ਤੇ ਆਏ ਨਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਜਰੂਰ ਉਸ ਭੈਣ ਲਈ ਲਾਈਕ ਕਰਿਓ ਜਿਹਨੇ ਇੱਕ ਬੁਸ਼ਅਪ ਦਿੱਤਾ ਹੈ ਆਪਣੇ ਪੰਜਾਬੀਆਂ ਨੂੰ, ਆਪਣੀਆਂ ਭੈਣਾਂ ਨੂੰ, ਆਪਣੇ ਭਰਾਵਾਂ ਨੂੰ ਕਿ ਤੁਸੀਂ ਵੀ ਕੈਨੇਡਾ ਦੇ ਵਿੱਚ ਆ ਕੇ ਆਪਣੀ ਲਾਈਫ ਸਟਾਈਲ ਨੂੰ ਵਧੀਆ ਬਣਾ ਸਕਦੇ ਹੋ, ਆਪਣੇ ਘਰ ਦੀ ਗਰੀਬੀ ਨੂੰ ਦੂਰ ਕਰ ਸਕਦੇ ਹੋ ਐਜ਼ ਮਿਹਨਤ ਕਰਕੇ। ਜੇ ਤੁਸੀਂ ਸੋਚੋ ਘਰੇ ਬਹਿ ਕੇ ਤੁਹਾਨੂੰ ਕੰਮ ਮਿਲੂਗਾ, ਨਹੀਂ ਮਿਲਣਾ। ਤੁਹਾਨੂੰ ਬਾਹਰ ਨਿਕਲਣਾ ਪਊਗਾ, ਘਰੋਂ ਬਾਹਰ ਐਫਰਟ ਕਰਨੇ ਪੈਣਗੇ, ਥਾਂ ਥਾਂ ਤੇ ਤੁਹਾਨੂੰ ਕੰਮ ਦੇ ਪੋਸਟਰ ਲੱਗੇ ਦੇਖਣ ਨੂੰ ਮਿਲਣਗੇ, ਉਹਨਾਂ ਨਾਲ ਜਾ ਕੇ ਗੱਲਬਾਤ ਕਰਨੀ ਪਊਗੀ, ਤਾਂ ਹੀ ਤੁਹਾਨੂੰ ਕੰਮ ਮਿਲੂਗਾ, ਤਾਂ ਹੀ ਤੁਸੀਂ ਆਪਣੀ ਲਾਈਫ ਸਟਾਈਲ ਨੂੰ ਵਧੀਆ ਕਰ ਸਕਦੇ ਆ। ਦੇਖੋ ਜੀ ਫੁੱਲ ਵੀਡੀਓ।
ਕੈਨੇਡਾ 'ਚ ਹੋਰ ਸਾਰਾ ਕੁਝ ਸੌਖਾ, ਬਹੁਤ ਜ਼ਿਆਦਾ ਸੌਖਾ। ਇੱਕ ਕੰਮ ਬਾਹਲਾ ਜ਼ਿਆਦਾ ਔਖਾ ਹੈ, ਉਹ ਹੈ ਕੰਮ ਲੱਭਣਾ। ਇੱਕ ਵਾਰ ਕੰਮ ਲੱਭ ਜਾਵੇ ਨਾ, ਤਾਂ ਲਾਈਨ ਲੀਹ 'ਤੇ ਆ ਜਾਂਦੀ ਹੈ। ਫਿਰ ਤੁਸੀਂ ਘਰੇ ਵੀ ਪੈਸੇ ਪਾ ਸਕਦੇ ਹੋ, ਫੀਸਾਂ ਵੀ ਕੱਢ ਸਕਦੇ ਹੋ, ਆਪਣਾ ਖਰਚਾ ਵੀ ਕੱਢ ਸਕਦੇ ਹੋ, ਸਾਰਾ ਕੁਝ ਹੋ ਜਾਂਦਾ। ਜਿਹੜੇ ਰੋਈ ਪਿੱਟੀ ਜਾਂਦੇ ਆ ਨਾ ਕਿ ਖਰਚਾ ਪੂਰਾ ਨਹੀਂ ਹੁੰਦਾ, ਤਨਖਾਹਾਂ ਦੇ ਨਾਲ ਵੀ ਨਹੀਂ ਪੂਰਾ ਹੁੰਦਾ, ਕੰਮ ਕਰੋ, ਸਭ ਕੁਝ ਹੁੰਦਾ। ਮੈਂ ਵੀ ਇਹ ਐਕਸਪੀਰੀਅੰਸ ਕੀਤਾ, ਜਦ ਜੋਬ ਨਹੀਂ ਸੀ, ਇੱਕ ਧੇਲੇ ਦਾ ਸਹਾਰਾ ਨਹੀਂ ਸੀਗਾ, ਘਰੋਂ ਮੰਗਾਉਣ ਦੀ ਨੌਬਤ ਤੱਕ ਆ ਗਈ ਸੀ। ਹੁਣ ਜਦੋਂ ਨੌਕਰੀ ਹੈਗੀ ਹੈ ਤਾਂ ਸਾਰਾ ਕੁਝ ਬਹੁਤ ਸਮੂਥਲੀ ਚੱਲਦਾ ਹੈ। ਤੇ ਬਸ ਇੱਕ ਕਲਾ ਹੋਣੀ ਚਾਹੀਦੀ ਹੱਥ ਦੇ ਵਿੱਚ ਸੇਵਿੰਗ ਦੀ। ਜੇ ਸੇਵਿੰਗ ਨਹੀਂ ਕਰ ਸਕਦੇ ਤਾਂ ਫਿਰ ਜਿਹੜਾ ਕਮਾ ਰਹੇ ਹੋ ਉਹ ਵੀ ਜ਼ੀਰੋ ਹੋ ਜਾਣਾ।